ਭਰੀ ਤਾਂ ਨਹੀਂ ਪਹਿਲਾਂ ਇਹ?
ਨਾ, ਸੁਣ।
ਨਾਭੇ ਵਾਲੇ ਰਾਜੇ ਦੇ ਚਾਰ ਮੁੰਡੇ ਤੇ ਚੜ੍ਹਦੇ ਤੋਂ ਚੜ੍ਹਦਾ ਗੱਲ ਨੂੰ ਉੱਤੋਂ ਬੋਚਿਆ ਕਰਨ। ਹੌਲੀ ਹੌਲੀ ਰਾਣੀ ਕਹਿਣ ਲੱਗੀ ਰਾਜੇ ਨੂੰ ਵੀ ਐਂ ਕਰਕੇ ਰਾਜ ਕਿਹਨੂੰ ਦੇਵਾਂਗੇ ਆਪਾਂ? ਉਹ ਕਹਿੰਦਾ, ਰਾਜ ਤਾਂ ਆਪਣੇ ਨਾਲੋਂ ਪਟਿਆਲੇ ਵਾਲਾ ਸਿਆਣਾ ਹੈ, ਪਟਿਆਲੇ ਵਾਲੇ ਨੂੰ ਆਪਾਂ ਤੋਰ ਦਿੰਦੇ ਹਾਂ, ਇੰਟਰਵਿਊ ਲੈ ਲੂ ਇਹਨਾਂ ਦੀ, ਜਿਹੜੇ ਨੂੰ ਉਹਨੇ ਕਹਿ ਤਾ ਆਪਾਂ ਉਹਨੂੰ ਰਾਜ ਦੇ ਦਿਆਂਗੇ, ਉਹ ਆਪਾਂ ਤੋਂ ਬੁੱਧੀਮਾਨ ਹੈ। ਕਹਿੰਦਾ, ਮੁੰਡਿਓ, ਤੁਹਾਨੂੰ ਮਤਲਬ ਵੀ ਤੁਹਾਡੀ ਇੰਟਰਵਿਊ ਹੈ ਬਈ ਪਟਿਆਲੇ ਵਾਲੇ ਰਾਜੇ ਦੇ, ਤੁਸੀਂ ਜਾਓ। ਉਹਨੂੰ ਦੇਖ ਲੈ ਸੁਨੇਹਾ ਲਾ ਤਾ, ਫੋਨ ਕਰਾ ਤਾ ਜਾਂ ਕੁਛ ਕਰਾ ਤਾ। ਉਹ ਜਦੋਂ ਗਏ ਮੁੰਡੇ, ਪੈਦਲ ਜਾਣਾ ਸੀ, ਤੁਰੇ ਜਾਂਦੇ ਜਾਂਦੇ ਕਹਿਣ ਲੱਗੇ, ਕਹਿੰਦਾ ਇੱਕ ਮੂਹਰਲਾ ਕਹਿਣ ਲੱਗਿਆ, ਕਹਿੰਦਾ, ਆਹ ਜਨਾਨੀ ਦੀ ਪੈੜ ਹੈ ਯਾਰ। ਉਹ ਦੂਜਾ ਉਦੂੰ ਮਗਰਲਾ ਕਹਿੰਦਾ ਕਿ ਜਲਾਹੀ ਹੈ ਜਾਤ ਦੀ। ਤੀਜਾ ਕਹਿੰਦਾ ਰੁੱਸ ਕੇ ਆਈ ਹੈ। ਚੌਥਾ ਕਹਿੰਦਾ ਗਰਭਵਤੀ ਹੈ ਇਹ। ਗਰਭਵਤੀ ਹੈ ਜੀ। ਹੌਲੀ ਹੌਲੀ ਭਾਲਦਿਆਂ ਤੋਂ ਉਹ ਕਹਿਣ ਲੱਗਿਆ, ਭਾਈ ਮੇਰੀ ਜਨਾਨੀ ਨਹੀਂ ਦੇਖੀ ਤੁਸੀਂ? ਉਹ ਪਹਿਲਾ ਬੋਲਿਆ, ਕਹਿੰਦਾ ਕਿ ਨੰਗੇ ਪੈਰੀਂ ਹੈ? ਉਹ ਕਹਿੰਦਾ ਹਾਂ। ਦੂਜਾ ਕਹਿੰਦਾ ਕਿ ਐਂ ਕਰਕੇ ਜਲਾਹੀ ਹੈ ਜਾਤ ਦੀ? ਉਹ ਕਹਿੰਦਾ ਹਾਂ। ਤੀਜਾ ਕਹਿੰਦਾ ਗਰਭਵਤੀ ਹੈ ਉਹ? ਉਹ ਕਹਿੰਦਾ ਹਾਂ। ਚੌਥਾ ਕਹਿੰਦਾ ਰੁੱਸ ਕੇ ਆਈ ਹੈ? ਉਹ ਕਹਿੰਦਾ ਹਾਂ। ਕਹਿੰਦਾ ਭਾਈ ਅਸੀਂ ਤਾਂ ਪੈੜ ਦੇਖੀ ਤੀ, ਤੂੰ ਭਾਲ ਲੈ ਉਹਦੀ, ਸਾਨੂੰ ਤਾਂ ਨਹੀਂ ਮਿਲੀ। ਕਹਿੰਦਾ ਯਾਰ ਤੀਵੀਂ ਤੁਹਾਡੇ ਕੋਲੇ ਹੈ? ਕਹਿੰਦਾ ਸਾਡੇ ਕੋਲੇ ਤਾਂ ਹੈ ਨਹੀਂ। ਕਹਿੰਦਾ ਫਿਰ ਮੈਂ ਰਾਜੇ ਦੇ ਵਗ ਜੂੰ। ਕਹਿੰਦਾ ਅਸੀਂ ਤਾਂ ਆਪ ਉੱਥੇ ਹੀ ਜਾਂਦੇ ਹਾਂ, ਫਿਰ ਵਗ ਚੱਲ। ਹੌਲੀ ਹੌਲੀ ਜਾਂਦੇ ਜਾਂਦੇ ਤੋਂ ਮਤਲਬ ਫੇਰ ਮੀਲ 2 ਮੀਲ 4 ਮੀਲੋਂ ਬਾਅਦ ਕਹਿੰਦਾ ਕਿ ਐਂ ਕਰਕੇ ਇੱਕ ਕਹਿਣ ਲੱਗਿਆ, ਯਾਰ ਕਹਿੰਦਾ ਆਹ ਬੋਤੇ ਦੀ ਪੈੜ ਹੈ। ਦੂਜਾ ਮਗਰਲਾ ਕਹਿਣ ਲੱਗਿਆ, ਕਹਿੰਦਾ ਬਿਨਾਂ ਸਵਾਰ ਤੋਂ ਹੈ। ਤੀਜਾ ਕਹਿੰਦਾ ਕਿ ਬੋਤੇ ਤੇ ਗੁੜ ਲੱਦਿਆ। ਚੌਥਾ ਕਹਿੰਦਾ ਬੋਤਾ ਕਾਣਾ ਇੱਕ ਅੱਖੋਂ। ਹੌਲੀ ਹੌਲੀ ਜੀ ਭਾਲਦੇ ਭਾਲਦੇ ਗਏ, ਤੁਰੇ ਗਏ, ਉਹ ਬੋਤੇ ਵਾਲਾ ਕਿਉਂ ਨਾ ਆ ਗਿਆ? ਕਹਿੰਦਾ ਭਾਈ ਮੇਰਾ ਬੋਤਾ ਨਹੀਂ ਦੇਖਿਆ ਇੱਧਰ ਤੁਸੀਂ ਮੁੰਡਿਓ? ਉਹ ਕਹਿੰਦਾ ਬੋਤਾ ਯਾਰ ਕਿ ਐਂ ਕਰਕੇ ਬਿਨਾਂ ਸਵਾਰ ਤੋਂ ਹੈ? ਉਹ ਕਹਿੰਦਾ ਹਾਂ। ਉਹ ਕਹਿੰਦਾ ਬੋਤਾ ਤੇ ਗੁੜ ਲੱਦਿਆ? ਉਹ ਕਹਿੰਦਾ ਹਾਂ। ਤੀਜਾ ਕਹਿੰਦਾ ਬੋਤਾ ਕਾਣਾ ਇੱਕ ਅੱਖੋਂ? ਉਹ ਕਹਿੰਦਾ ਹਾਂ। ਉਹ ਕਹਿੰਦਾ ਭਾਈ ਅਸੀਂ ਤਾਂ ਦੇਖਿਆ ਨਹੀਂ। ਕਹਿੰਦਾ ਯਾਰ ਬੋਤਾ ਤੁਹਾਡੇ ਕੋਲੇ ਆ, ਸਾਰੀਆਂ ਨਿਸ਼ਾਨੀਆਂ ਦੱਸਤੀਆਂ ਤੁਸੀਂ। ਉਹ ਕਹਿੰਦਾ ਅਸੀਂ ਤਾਂ ਪੈੜ ਦੇਖੀ ਆ ਭਾਈ, ਅਸੀਂ ਬੋਤੇ ਤੋਂ ਕੀ ਕਰਾਉਣਾ ਸੀ। ਉਹ ਕਹਿੰਦਾ ਕਿ ਐਂ ਕਰਕੇ ਮੈਂ ਯਾਰ ਰਾਜੇ ਦੇ ਪੇਸ਼ ਹੋ ਜੂੰ ਫਿਰ ਜਾ ਕੇ। ਉਹ ਕਹਿੰਦਾ ਰਾਜੇ ਦੇ ਪੇਸ਼ ਹੋਣਾ ਫਿਰ ਤੂੰ ਹੋ ਜਾ, ਅਸੀਂ ਤਾਂ ਆਪ ਉੱਥੇ ਹੀ ਜਾਂਦੇ ਹਾਂ। ਹੁਣ ਰਾਜੇ ਨੇ ਦੇਖੇ ਵੀ ਚਾਰ ਮੁੰਡੇ ਸੱਦੇ ਤੇ ਆ ਦੋ ਭਣੋਈਆਂ ਨੂੰ ਹੋਰ ਲਈ ਫਿਰਦੇ ਨਾਲ। ਉਹ ਤੁਸੀਂ ਕਿਵੇਂ ਆਏ ਭਾਈ? ਪੁੱਛਣ ਲੱਗ ਗਿਆ ਉਹਨਾਂ ਨੂੰ। ਉਹ ਕਹਿੰਦਾ ਜੀ, ਇੱਕ ਕਹਿਣ ਲੱਗਿਆ ਮੇਰੀ ਜਨਾਨੀ ਹੈ ਇਹਨਾਂ ਕੋਲੇ। ਕਹਿੰਦਾ ਕਿਉਂ ਮੁੰਡੇ ਤੁਹਾਡੇ ਕੋਲੇ ਹੈ? ਕਹਿੰਦਾ ਜੀ ਨਾ, ਅਸੀਂ ਕੀ ਕਰਨੇ ਸੀ। ਕਹਿੰਦਾ ਮੈਂ ਕਿਹਾ ਸੀ, ਪੈੜ ਦੇਖਿਆ ਸੀ ਵੀ ਆਹ ਪੈੜ ਜਨਾਨੀ ਦੀ ਹੈ।
ਅੱਛਾ, ਦੂਜਾ ਕਹਿੰਦਾ ਜਲਾਹੀ ਹੈ ਜਾਤ ਦੀ। ਕਹਿੰਦਾ ਤੈਨੂੰ ਕੀ ਪਤਾ ਲੱਗਿਆ ਜਲਾਹੀ ਦਾ? ਰਾਜਾ ਕਹਿਣ ਲੱਗਾ। ਕਹਿੰਦਾ ਜੀ ਜਿਹੋ ਜਿਹਾ ਮਾਂ ਪਿਓ ਕੰਮ ਕਰਦਾ ਹੁੰਦਾ, ਇਹ ਐਂ ਟੇਢਾ ਜਿਹਾ ਪੈਰ ਧਰ ਕੇ ਬਚਪਨੇ ਤੋਂ ਸਿਖਾਉਂਦੀਆਂ ਹੁੰਦੀਆਂ ਨੇ, ਤਾਣੇ ਬੁਣਦੀਆਂ ਹੁੰਦੀਆਂ ਉਹ। ਕਹਿੰਦਾ ਇੱਥੋਂ ਮਤਲਬ ਵੀ ਆਹ ਪਾਸਾ ਜ਼ਿਆਦਾ ਲੱਗਦਾ ਵਿਚਾਲ। ਅੱਛਾ, ਤੀਜਾ ਕਹਿੰਦਾ ਮੈਂ ਆਖਿਆ ਵੀ ਰੁੱਸ ਕੇ ਆਈ ਹੈ। ਕਹਿੰਦਾ ਰੁੱਸ ਕੇ ਆਈ ਦਾ ਤੈਨੂੰ ਕੀ ਪਤਾ ਲੱਗਿਆ? ਕਹਿੰਦਾ 5-10 ਕਰਮਾਂ ਤੁਰਦੀ ਸੀ, ਅਸੀਂ ਪੈੜੇ ਪੈੜ ਆਏ, ਮਗਰ ਮੁੜ ਕੇ ਝਾਕਦੀ ਸੀ, ਇਹਦਾ ਕੀ ਧਰਿਆ ਸੀ। ਚੌਥਾ ਕਹਿੰਦਾ ਜੀ ਮੈਂ ਗਰਭਵਤੀ ਕਹਿ ਤਾ। ਗਰਭਵਤੀ ਦਾ ਤੈਨੂੰ ਕਿਵੇਂ ਪਤਾ ਲੱਗਿਆ? ਕਹਿੰਦਾ ਜਦੋਂ 5 ਮਹੀਨਿਆਂ ਦਾ ਬੱਚਾ ਹੋ ਜੇ, ਤੀਵੀਂ ਸਿੱਧਮ ਸਿੱਧੀ ਖੜ੍ਹੀ ਨਹੀਂ ਹੋ ਸਕਦੀ, ਉਹਨੂੰ ਜਾਂ ਪੱਬਾਂ ਤੇ ਭਾਰ ਦਿਓ ਜਾਂ ਲਵੇ ਹੱਥ ਲਾਓ। ਰਾਜਾ ਕਹਿੰਦਾ ਠੀਕ ਹੈ ਬਈ, ਇਹਨਾਂ ਕੋਲੇ ਨਹੀਂ ਭਾਈ, ਤੂੰ ਆਪਦੀ ਦੀ ਭਾਲ ਕਰ ਹੋਰ ਕਿਤੇ। ਉਹ ਬੋਤੇ ਵਾਲਾ ਬੁਲਾਇਆ, ਕਿਉਂ ਵੀ ਤੂੰ? ਕਹਿੰਦਾ ਜੀ ਮੇਰਾ ਬੋਤਾ ਇਹਨਾਂ ਕੋਲੇ। ਕਹਿੰਦਾ ਕਿਉਂ ਮੁੰਡਿਓ? ਕਹਿੰਦਾ ਜੀ ਅਸੀਂ ਕੀ ਕਰਾਉਣਾ ਸੀ ਬੋਤੇ ਤੋਂ, ਮੈਂ ਕਿਹਾ ਅਸਵਾਰ ਤੋਂ ਆ। ਕਹਿੰਦਾ ਜੀ ਮੁਹਾਰ ਦੀ ਲਖੀਰ ਜਾਂਦੀ ਸੀ ਲਵੇ, ਮੈਂ ਕਿਹਾ ਵੀ ਜੇ ਬੰਦਾ ਉੱਤੇ ਹੁੰਦਾ ਤਾਂ ਇਹਨੂੰ ਮੁਹਾਰ ਨੂੰ ਚੱਕਦਾ। ਤੀਜਾ ਕਹਿੰਦਾ ਜੀ ਮੈਂ ਕਿਹਾ ਇਹ ਕਾਣਾ ਹੈ, ਬੋਤੇ ਤੇ ਗੁੜ ਲੱਦਿਆ। ਬੋਤੇ ਤੇ ਗੁੜ ਲੱਦਿਆ, ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ? ਕਹਿੰਦਾ ਜੀ ਬੋਤਾ ਜਿੱਥੋਂ ਦੀ ਚਰਦਾ ਗਿਆ, ਉੱਥੇ ਮੱਖੀਆਂ ਲੱਗੀਆਂ ਪਈਆਂ ਤੀਆਂ, ਅਸੀਂ ਪੈੜੇ ਪੈੜ ਆਏ ਖਾਸੀ ਦੂਰ। ਚੌਥਾ ਕਹਿੰਦਾ ਜੀ ਮੈਂ ਕਿਹਾ ਕਾਣਾ ਇੱਕ ਅੱਖੋਂ। ਕਹਿੰਦਾ ਤੈਨੂੰ ਕਾਣੇ ਦਾ ਕੀ ਪਤਾ ਲੱਗਿਆ? ਕਹਿੰਦਾ ਜਿੱਧਰ ਦੀਂਹਦਾ ਸੀ ਉੱਧਰ ਚਰਿਆ, ਦੂਜੇ ਪਾਸੇ ਮੂੰਹ ਨਹੀਂ ਲਾਇਆ। ਉਹ ਕਹਿੰਦਾ ਭਾਈ ਇਹਨਾਂ ਕੋਲੇ ਨਹੀਂ ਹੈ। ਹੁਣ ਤੂੰ 10 ਕੁ ਮਿੰਟਾਂ ਦੀ ਕਹਿੰਦਾ ਸੀ ਕਿ ਵਧਾਉਣੀ ਆ।